ਮੈਂ ਹਰਭਜਨ ਸਿੰਘ ਮੀਨੂ ਜੁਐਲਰ, ਜੋ ਕਿ ਮੇਰੀ ਸ਼ਾਪ ਇੱਕ ਗਵਾਲ ਇਨਕਲੇਵ ਚਾਟੀਵਿੰਡ ਦੇ ਬਿਲਕੁਲ ਲਾਗੇ ਸਬਜ਼ੀ ਮੰਡੀ ਬਾਜ਼ਾਰ ਨੰਬਰ 8 ਵਿੱਚ ਹੈ। ਸੋਨੇ ਦਾ ਸਰਾਫੀ ਦਾ ਮੇਰਾ ਕੰਮ ਹੈ। ਮੈਂ 1 ਵਜੇ ਕਰੀਬ ਕੋਈ ਆਪਣੇ ਦੋਸਤ ਅਮਨਦੀਪ ਦੇ ਘਰ ਗਿਆ ਤੇ ਬਾਹਰ ਉਸਦੀ ਵੇਟ ਕਰ ਰਿਹਾ ਹਾਂ ਕਿ ਵੇਟ ਕਰਦੇ ਕਰਦੇ ਮੈਂ 2-3 ਮਿੰਟ ਬਾਅਦ ਇੱਕ ਸਾਈਡ ਤੇ ਦੇਖਿਆ ਕਿ ਲੱਗੇ ਹੈਲੋ ਆਪਣਾ ਹੈਲੋ ਫੂਡ ਜਿਹੜਾ ਹੈਗਾ ਵਾ, ਉਹਦੇ ਵਿੱਚ 5, 7, 10 ਬੰਦੇ ਮੇਰੇ ਵੱਲ ਵੇਖ ਰਹੇ ਸੀ ਬੜੀ ਗੌਰ ਨਾਲ। ਤੇ ਉਹ ਇੱਕਦਮ ਜਿਹੜਾ ਕਿ ਸਭ ਤੋਂ ਅੱਗੇ ਮੁੰਡਾ ਸੀ, ਉਹ ਨਾਲ ਦਮਨ ਤੇ ਨਾਲ ਇੱਕ ਮਨਪ੍ਰੀਤ, ਇਹਨਾਂ ਪੰਜ ਛੇ ਬੰਦੇ ਪਿੱਛੇ ਸੀ, ਭੱਜ ਕੇ ਮੇਰੇ ਵੱਲ ਆਏ ਵੀ ਇਹਨੂੰ ਫੜੋ, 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 ਇਹ ਵੀ ਅਮਨਦੀਪ ਦੇ ਨਾਲ ਜੇ, ਇਹਨੂੰ ਪਹਿਲਾਂ ਫੜੋ। ਇਹ ਮੈਂ ਜਾਣੀ ਕਿ ਆਪਣੀ ਜਾਨ ਬਚਾਉਣ ਦੇ ਲਈ ਅਮਨਦੀਪ ਦੇ ਅੰਦਰ ਵੜ ਗਿਆ ਘਰ ਦੇ। ਇਹ ਅੰਦਰ ਵੜੇ, ਮੈਂ ਬੜੀ ਘੁੱਟ ਕੇ ਬੂਹਾ ਬੰਦ ਕਰ ਲਿਆ, ਇਹਨਾਂ ਨੂੰ ਧੱਕੇ ਦੇ ਕੇ ਮੈਂ ਬਾਹਰ ਕੱਢਿਆ ਇਹਨਾਂ ਨੂੰ ਤੇ ਮੈਂ ਆਪਣੀ ਜਾਨ ਬਚਾਈ ਇਹਨਾਂ ਕੋਲੋਂ। ਤੇ ਮੈਨੂੰ ਇਹ ਨਹੀਂ ਪਤਾ ਵੀ ਇਹ ਕਿਉਂ ਮੈਨੂੰ ਮਾਰਨ ਆਏ ਤੇ ਇਸ ਦੀ ਦਰਖਾਸਤ ਮੈਂ ਥਾਣਾ ਬੀ ਡਿਵੀਜ਼ਨ ਦੇ ਦਿੱਤੀ ਹੈ।
ਹੁਣ ਕੀ ਚਾਹੁੰਦੇ ਹੋ ਤੁਸੀਂ? ਕੀ ਕੋਈ ਨਾਮ ਦਿੱਤੇ ਨੇ ਉਹਨਾਂ ਦਾ, ਤੁਹਾਡੀ ਪੁਰਾਣੀ ਰੰਜਿਸ਼ ਚੱਲੀ ਆ ਰਹੀ ਹੈ?
ਇਹ ਉਹਨਾਂ ਨੂੰ ਪਤਾ ਹੈਗਾ ਨਾ, ਦੇਖੋ ਇਹ ਮੇਰੇ ਮਗਰ ਭੱਜੇ, ਕਿਉਂ ਭੱਜੇ ਆ, ਕਿਹੜੀ ਗੱਲ ਮੈਨੂੰ ਮਾਰਨ ਭੱਜੇ ਨੇ, ਇਹ ਉਹਨਾਂ ਨੂੰ ਪਤਾ ਹੋਊਗਾ। ਮੈਂ ਤਾਂ ਆਪਣੇ ਸੁਭਾਵਿਕ ਆਪਣੇ ਦੋਸਤ ਦੇ ਬਾਹਰ ਖੜੋਤਾ ਆਇਆ ਵਾਂ, ਇਹ ਇਕੱਠੇ ਹੋ ਕੇ ਮੇਰੀ ਉਡੀਕ ਕਰ ਰਹੇ ਸੀ, ਇਹ ਕਿਉਂ ਮੇਰੇ ਮਗਰ ਭੱਜੇ ਨੇ? ਫਿਰ ਇਹ ਜਾਣੀ ਕਿ ਮੈਨੂੰ ਆਵਾਜ਼ਾਂ ਮਾਰਦੇ ਰਹੇ ਬਹੁਤ ਤੇਜ਼ੀ ਨਾਲ, ਕੁੱਕੂ ਮੇਨ ਔਰ ਦਮਨ ਔਰ ਮਨਪ੍ਰੀਤ ਦਾ ਭਰਾ ਪਿੱਛੇ ਹੀ, ਬਾਕੀ ਪੰਜ ਛੇ ਬੰਦੇ ਪਿੱਛੇ ਸੀ। ਇਹ ਮੈਨੂੰ ਪਤਾ ਕੀ ਪਤਾ ਆਪ ਦੱਸਣ ਵੀ ਮੈਨੂੰ ਕਿਉਂ ਮਾਰਨ ਪਏ ਨੇ।
ਭਾਜੀ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਨਾਮ ਜਾਣਦੇ ਹੋ, ਉਹ ਵੀ ਤੁਹਾਡਾ ਨਾਮ ਜਾਣਦੇ, ਠੀਕ ਹੈ?
ਹਾਂ, ਨਾਮ ਜਾਣਦੇ ਇਹਨਾਂ ਨੂੰ, ਹਾਂਜੀ ਹਾਂਜੀ।
ਕੁਛ ਨਾ ਕੁਛ ਤੇ ਕਾਰਨ ਹੋਏਗਾ, ਕੋਈ ਵਜ੍ਹਾ ਰੰਜਿਸ਼ ਹੋਏਗੀ ਜਿਹੜੀ ਕਿ ਤੁਹਾਨੂੰ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਕੀ ਵਜ੍ਹਾ ਰਹੀ ਹੈ?
ਗੁਆਂਢ 'ਚ ਰਹਿੰਦੇ ਤੁਹਾਡੇ ਉੱਧਰ?
ਸਾਡੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਜਿਹਦੇ ਕਰਕੇ ਕਿ ਇਹ ਮੈਨੂੰ ਹਰੈਸਮੈਂਟ ਬਹੁਤ ਕਰ ਰਿਹਾ ਤੇ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਮਗਰ ਭੱਜੇ ਨੇ ਕਿ ਮੈਂ ਭੱਜ ਕੇ ਆਪਣੀ ਜਾਨ ਬਚਾਈ। ਮੈਂ ਮੰਗ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜੀ, ਬਿਲਕੁਲ। ਵੀ ਇਹ ਦੁਬਾਰਾ ਕੀ ਮੇਰੇ ਨਾਲ ਕੀ ਹੋਰ ਦੁਬਾਰਾ ਫਿਰ ਕਿਸੇ ਨਾਲ ਕਰ ਸਕਦੇ ਨੇ।
ਪਹਿਲੀ ਦਰਖਾਸਤ ਦਿੱਤੀ ਜਾਂ ਪਹਿਲਾਂ ਹੀ ਦਰਖਾਸਤ ਦੇ ਦਿੱਤੀ?
ਮੈਂ ਇਹਨਾਂ ਦੀ ਕਾਫੀ ਦਰਖਾਸਤਾਂ ਸੀਪੀ ਦੇ ਪੇਸ਼ ਹੋ ਕੇ ਦੇ ਛੱਡੀਆਂ ਜੀ, ਲੇਕਿਨ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਜ ਲੱਗਦਾ ਵੀ ਕਾਰਵਾਈ ਹੋਏਗੀ? ਕੋਈ ਤੁਹਾਨੂੰ ਦਿੱਤਾ ਗਿਆ ਦਰਖਾਸਤ ਦਾ?
ਮੈਨੂੰ ਇਹ ਨਹੀਂ ਜੀ, ਦੇਖੋ ਅੱਜ ਹੁਣ ਮੈਂ ਫਿਰ ਅਖੀਰ ਤੇ ਦੁਖੀ ਹੋ ਕੇ ਮੈਂ ਫਿਰ ਆਪਣੇ ਵੀਰਾਂ ਭਰਾਵਾਂ ਨੂੰ, ਮੀਡੀਆ ਨੂੰ ਬੁਲਾਇਆ ਵਾ ਵੀ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ, ਕਿਉਂ, ਕਿਹੜੀ ਏਡੀ ਗੱਲ ਹੈ, ਕਿਹੜੇ ਏਡੇ ਵੱਡੇ ਬਦਮਾਸ਼ ਹੋ ਗਏ ਕਿ ਪੁਲਿਸ ਇਹਨਾਂ ਨੂੰ ਚੁੱਕਣ ਕਿਉਂ ਨਹੀਂ ਦੇਈ ਇਹਨਾਂ ਨੂੰ? ਕਿਹੜਾ ਐਡਾ ਪਿੱਛੇ ਪੋਲੀਟੀਕਲ ਪ੍ਰੈਸ਼ਰ ਆ ਗਿਆ ਵਾ ਵੀ ਕਿਉਂ ਨਹੀਂ ਮੇਰਾ ਕੰਮ ਹੋ ਰਿਹਾ ਮੇਰਾ? ਐਡਾ ਕਿਹੜਾ ਨਾ ਕਿ ਵੀ ਪੁਲਿਸ ਨੂੰ ਇਹਨਾਂ ਨੇ ਬੌਂਡ ਬਣਾ ਲਿਆ ਵੀ ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰਨ ਦੀ ਇਹਨਾਂ, ਕਿਉਂ ਨਹੀਂ ਚੁੱਕਣ ਇਹਨਾਂ ਨੂੰ?
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਉੱਪਰ ਜੀ, ਇਹਨਾਂ ਉੱਪਰ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ ਚੁੱਕੇ ਜਾਣੇ ਚਾਹੀਦੇ ਆ। ਇਹ ਅੱਜ ਮੈਂ ਨਾ ਬਚਾਉਂਦਾ, ਮੈਨੂੰ ਜਾਨੋਂ ਮਾਰ ਵੀ ਸਕਦੇ ਸੀ, ਜਿਸ ਨੀਤ ਨਾਲ ਜਿੰਨੀ ਤੇਜ਼ੀ ਨਾਲ ਮੇਰੇ ਮਗਰ ਭੱਜੇ ਆ।
ਟੋਟਲ ਕਿੰਨੇ ਬੰਦੇ ਸੀ ਟੋਟਲ?
ਇਹ ਟੋਟਲ ਜੀ ਤਿੰਨ ਬੰਦੇ ਮੈਂ ਅੱਖੀਂ ਜਿਹੜੇ ਵੇਖੇ ਆ, ਕੁੱਕੂ, ਦਮਨ, ਇੱਕ ਮਨਪ੍ਰੀਤ, ਬਾਕੀ ਪੰਜ ਸੱਤ ਬੰਦੇ ਹੈਲੋ ਫੂਡ ਜਿਹੜਾ ਸੀ ਉਹਦੇ ਬਾਹਰ ਖਲੋਤੇ ਹੋਏ ਸੀ। ਇਹ ਮੇਨ ਮੇਰੇ ਪਿੱਛੇ ਭੱਜੇ ਜਿਹਨਾਂ ਮੈਂ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਤੁਸੀਂ ਫਿਰ ਘਰ ਵੜ ਗਏ ਫਿਰ?
ਹਾਂ, ਮੈਂ ਅਮਨਦੀਪ ਦੇ ਦੋਸਤ ਦੇ ਘਰ ਦੇ ਬਾਹਰ ਖਲੋਤਾ ਹਾਂ, ਮੈਂ ਅਮਨਦੀਪ ਦੀ ਉਡੀਕ ਕਰ ਰਿਹਾ। ਮੈਂ ਭੱਜ ਕੇ ਅਮਨਦੀਪ ਦੇ ਘਰ ਵੜ ਕੇ, ਲੋਹੇ ਦਾ ਗੇਟ ਸੀ, ਇਹਨਾਂ ਨੇ ਬੜੀ ਜ਼ੋਰ ਨਾਲ ਮਗਰ ਭੱਜੇ, ਮੈਂ ਗੇਟ ਨੂੰ ਧੱਕਾ ਮਾਰ ਕੇ ਮੈਂ ਅੰਦਰ ਕੁੰਡਾ ਲਾਤਾ ਮੈਂ, ਤੇ ਇਹ ਆਪਣੇ ਨੂੰ ਕੋਸ਼ਿਸ਼ ਮੈਨੂੰ ਮਾਰਨ ਦੀ ਨੀਤ ਨਾਲ ਮੇਰੇ ਮਗਰ ਭੱਜੇ ਸੀ।
ਸਬੂਤ ਵੀ ਮੰਗਦੀ ਹੈ ਪੁਲਿਸ, ਕੋਈ ਹੈ ਤੇਰੇ ਕੋਲ?
ਸਬੂਤ ਵੀਡੀਓ ਮੇਰੇ ਕੋਲ ਜੀ, ਬਿਲਕੁਲ ਪੂਰੀ ਫੁਟੇਜ ਮੇਰੇ ਕੋਲ ਜੇ, ਮੇਰੇ ਮਗਰ ਭੱਜਦਿਆਂ ਦੀ ਬੰਦੇ ਬਿਲਕੁਲ ਸਾਹਮਣੇ ਕਲੀਅਰ ਨਜ਼ਰ ਆਉਂਦੇ ਪਏ ਆ। ਪੁਲਿਸ ਵੀਡੀਓ ਆਪਣਾ ਹੁਣ ਅਸੀਂ ਦਰਖਾਸਤ ਦੀ ਜੀ, ਹਾਂ, ਪੁਲਿਸ ਨੂੰ ਵੀਡੀਓ ਦੇ ਦਿੱਤੀ ਆਪਣਾ ਜੀ।
ਹਰਵਿੰਦਰ ਸਿੰਘ
ਹਰਵਿੰਦਰ ਸਿੰਘ ਐਸਆਈ ਔਨ ਡਿਊਟੀ ਜੇ, ਉਸ ਨੂੰ ਦਰਖਾਸਤ ਵੀ ਦਿੱਤੀ ਤੇ ਉਸ ਨੂੰ ਵੀਡੀਓ ਵੀ ਦੇ ਦਿੱਤੀ ਆਪਾਂ ਨੂੰ। ਉਹ ਸਾਰੀ ਕਲੀਅਰ ਪਿਕਚਰ ਉਹਦੇ ਵਿੱਚ ਹੈਗੀ ਜੀ।
ਨਜ਼ਦੀਕ ਕਾਕਾ ਰਾਮਾ ਹਲਵਾਈ ਦੇ ਲਾਗੇ ਰਹਿੰਦਾ। ਤੇ ਮੈਂ ਥੋੜਾ 1 ਵਜੇ ਦੇ ਕਰੀਬ ਕੋਈ ਥੋੜਾ ਜਿਹਾ ਆਪਣੇ ਘਰ ਦੇ ਲਾਗੇ ਕੰਮ ਗਿਆ ਹਾਂ। ਮੈਨੂੰ ਹਰਭਜਨ ਸਿੰਘ ਹਰਾਂ ਦਾ ਫੋਨ ਆਇਆ ਵੀ ਮੈਂ ਤੇਰੀ ਵੇਟ ਕਰ ਰਿਹਾ। ਤੋ ਮੈਂ ਕਿਹਾ ਜੀ ਮੈਂ ਆ ਰਿਹਾ 5 ਮਿੰਟਾਂ 'ਚ। ਉਹ ਸੋਫਟੀ ਸੜਕ ਤੇ ਜਾਮ ਲੱਗਾ ਸੀ, ਥੋੜਾ ਟਾਈਮ ਲੱਗ ਗਿਆ। ਤੇ ਬਾਅਦ 'ਚ ਮੈਨੂੰ ਮੇਰੇ ਬ੍ਰਦਰ ਦਾ ਵੀ ਫੋਨ ਆਇਆ, ਘਰੋਂ ਵੀ ਫੋਨ ਆਇਆ ਮੇਰੇ ਕਿ ਐਦਾਂ ਨਾ ਤਿੰਨ ਚਾਰ ਬੰਦੇ ਸਾਡੇ ਅੰਦਰ ਵੜੇ ਨੇ ਤੇ ਬੜੀ ਮੁਸ਼ਕਲ ਨਾਲ ਨਾ ਮਤਲਬ ਤੋੜ ਭੰਜੀ ਜਾਂ ਲੁੱਟਣ ਦੀ ਨੀਅਤ ਨਾਲ ਆਏ ਨੇ। ਹਰਭਜਨ ਭਾਜੀ ਨੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਮੈਂ ਫਿਰ ਜਲਦੀ ਜਲਦੀ ਘਰ ਪਹੁੰਚਿਆ। ਮੈਂ ਆ ਕੇ ਮੈਂ ਵੀਡੀਓ ਫੁਟੇਜ ਵੇਖੀ। ਮੇਰੇ ਨਾਲ ਮੇਰੀ ਦੁਕਾਨ 'ਚ ਹੰਗਰੀ ਫੂਡ ਆ, ਉੱਥੇ ਕੈਮਰੇ ਲੱਗੇ ਨੇ। ਅਸੀਂ ਵੀਡੀਓ ਫੁਟੇਜ ਵੇਖਿਆ ਵੀ ਤਿੰਨ ਬੰਦੇ ਅੰਦਰ ਵੜੇ ਨੇ। ਉਹਦੇ ਵਿੱਚ ਇੱਕ ਕੁੱਕੂ ਮੇਨ ਸੀ ਤੇ ਇੱਕ ਦਮਨ ਸੀ, ਇੱਕ ਅਣਪਛਾਤਾ ਹੋਰ ਹੈਗਾ ਸੀ, ਉਹ ਵੀਡੀਓ 'ਚ ਆਇਆ ਹੋਇਆ। ਤੇ ਮੈਂ ਬਾਅਦ 'ਚ ਵੇਖਿਆ ਵੀ ਮੈਂ 112 ਤੇ ਕੰਪਲੇਂਟ ਕੀਤੀ ਕਿ ਇੱਦਾਂ ਮੇਰੇ ਘਰ ਸਾਡੇ ਪਰਿਵਾਰ ਦੇ ਬੰਦੇ ਇਕੱਲੇ ਨੇ, ਕੁਛ ਨਕਦੀ ਵੀ ਪਈ ਹੁੰਦੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਾਹੌਲ ਚੱਲਦਾ, ਤੇ ਇਹ ਵੇਖੋ ਵੀ ਕੀ ਮਸਲਾ ਆ। ਤੇ ਇਹ ASI Harminder Singh ji ਆਏ। ਉਸ ਤੋਂ ਬਾਅਦ ਇਹ ਹੈਲੋ ਫੂਡ 'ਚ ਮੈਨੂੰ ਪਤਾ ਲੱਗਾ ਵੀ ਇਕੱਠੇ ਹੋਏ ਸਾਰੇ। ਉਹਨਾਂ ਨੇ ਅੰਦਰ ਫੁਟੇਜ ਆ ਕੇ ਵੇਖੀ ਆ, ਪਤਾ ਨਹੀਂ ਹੁਣ ਲੈ ਸਕੇ ਕਿ ਨਹੀਂ ਲੈ ਸਕੇ, ਪੁਲਿਸ ਦੀ ਹੁਸ਼ਿਆਰੀ ਹੈ ਕਿ ਨਲਾਇਕੀ, ਇਹ ਨਹੀਂ ਮੈਨੂੰ ਪਤਾ। ਅੱਛਾ, ਉਸ ਤੋਂ ਬਾਅਦ ਮੈਂ ਜਿਹੜੀ ਮੇਰੇ ਕੋਲ ਵੀਡੀਓ ਫੁਟੇਜ ਆ ਮੈਂ ਦੇਤੀ ਸੀ ਇਹਨਾਂ ਨੂੰ ਕਿ ਮੇਰੇ ਅੰਦਰ ਬੰਦੇ ਵੜੇ ਜੀ। ਇਹ ਕਹਿੰਦੇ ਆ ਜੀ ਹਰਭਜਨ ਸਿੰਘ ਨਾਲ ਕੋਈ ਪੁਰਾਣਾ ਮਾਮਲਾ ਸੀ। ਭਾਈ ਹਰਭਜਨ ਸਿੰਘ ਨਾਲ ਪੁਰਾਣਾ ਮਾਮਲਾ ਹੋਵੇ ਨਹੀਂ ਹੈਗਾ, ਮੇਰੇ ਘਰ ਦੇ ਅੰਦਰ ਬੰਦੇ ਕਿਹੜੀ ਨੀਅਤ ਨਾਲ ਵੜੇ ਨੇ? ਇਸ ਤੋਂ ਪਹਿਲੇ ਵੀ ਮੈਂ ਜੀ 2 ਮਹੀਨੇ ਪਹਿਲੇ ਇੱਕ ਦਰਖਾਸਤ ਚੱਲਦੀ ਪਈ, ਡੀਜੀਪੀ ਸਾਹਿਬ ਨੇ ਬਕਾਇਦਾ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਵਾ ਇੱਥੇ ਆ ਥਾਣਿਆਂ 'ਚ ਹਮਲੇ ਹੁੰਦੇ ਨੇ, ਤੁਸੀਂ ਅੱਜ ਕੱਲ੍ਹ ਗੌਰ ਕਰੋ ਵੀ ਹਰ ਥਾਣੇ ਦੇ ਬਾਹਰ ਨਾ ਇਹਨਾਂ ਨੇ ਬੈਰੀਕੇਡਸ ਲਾਤੇ ਨੇ ਆਪਣੇ ਥਾਣੇ ਨੂੰ ਬਚਾਉਣ ਵਾਸਤੇ। ਥਾਣੇ ਦੇ ਆਲੇ ਦੁਆਲੇ ਵੇਖਿਓ ਕਿਤੇ ਜਾਲੀਆਂ ਲੱਗੀਆਂ ਨੇ, ਇਹਦਾ ਮਤਲਬ ਕੋਈ ਗ੍ਰਨੇਡ ਹਮਲੇ ਹੁੰਦੇ ਹੀ ਆ। ਇੰਨੀ ਸਿਕਿਉਰਿਟੀ ਆਪਣੇ ਥਾਣੇ ਦੀ ਕਰ ਰਹੇ ਨੇ, ਆਮ ਬੰਦੇ ਦੀ ਕੋਈ ਗੱਲਬਾਤ ਨਹੀਂ। ਮੈਂ ਨਾ ਇੱਕ ਵੀਡੀਓ ਇਹਨਾਂ ਨੂੰ ਦਿੱਤੀ, ਮੈਂ ਕਿਹਾ ਜੀ ਇਹ ਬੰਦਾ ਥ੍ਰੈਟ ਕਰਦਾ ਰਮਨ ਰਠੌਰ। ਰਮਨ ਰਠੌਰ ਨੇ, ਮੈਂ ਤੁਹਾਨੂੰ ਇਹ ਨਾ ਵੀਡੀਓ ਭੇਜਾਂਗਾ, ਮੇਰੇ ਮੋਬਾਈਲ 'ਚ ਵੀ ਆ, ਔਰ ਬਕਾਇਦਾ ਨਾ ਇੱਕ ਵਿਦੇਸ਼ੀ ਪਿਸਟਲ ਲੈ ਕੇ ਲੋਕਾਂ ਨੂੰ ਥ੍ਰੈਟ ਕਰ ਰਿਹਾ। ਤੇ ਮੈਂ ਇਹਨਾਂ ਨੂੰ ਕੰਪਲੇਂਟ ਦਿੱਤੀ ਸੀਪੀ ਸਾਹਿਬ ਨੂੰ ਵੀ, ਸੀਪੀ ਸਾਹਿਬ ਵੇਖਿਓ ਜਰਾ, ਇਹ ਬੰਦਾ ਥ੍ਰੈਟ ਕਰ ਰਿਹਾ ਲੋਕਾਂ ਨੂੰ, ਕਿਤੇ ਗ੍ਰਨੇਡ ਹਮਲਿਆਂ 'ਚ ਕਿਤੇ ਕਿ ਇਸੇ ਪਿਸਟਲ ਨਾਲ ਗੋਲੀ ਗਾਲੀ ਤਾਂ ਨਹੀਂ ਚੱਲੀ। ਔਰ ਐਸਐਚਓ ਸਾਹਿਬ ਦੀ ਡਿਊਟੀ ਲੱਗੀ ਸੁਖਬੀਰ ਸਿੰਘ, ਸਰਦਾਰ ਸੁਖਬੀਰ ਸਿੰਘ, ਥਾਣਾ ਬੀ ਡਿਵੀਜ਼ਨ। ਅੱਜ 2 ਮਹੀਨੇ ਹੋ ਗਏ ਜੇ, UID number ਮੈਂ ਤੁਹਾਨੂੰ ਦੇ ਦਿੰਦਾ, ਸਰਦਾਰ ਹਰਨੇਕ ਸਿੰਘ। ਪੁਲਿਸ ਦੋਨੋਂ ਜਾਣੇ ਅਫਸਰ ਇੰਨੇ ਕੁ ਬਿਜੀ ਹੈਗੇ ਨੇ ਕਿ ਇਹਨਾਂ ਕੋ ਬੰਦੇ ਕੋ ਬੁਲਾਇਆ ਹੀ ਨਹੀਂ ਗਿਆ, ਨਾ ਉਹਦੀ ਪਿਸਟਲ ਚੈੱਕ ਹੋਈ, ਨਾ ਉਹਦਾ ਲਾਇਸੈਂਸ ਚੈੱਕ ਹੋਇਆ। ਆਪਣੀ ਸਿਕਿਉਰਿਟੀ ਪੂਰੀ ਕਰਦੇ ਨੇ। ਉਸ ਤੋਂ ਬਾਅਦ ਅੱਜ ਮੈਂ ਉਸੇ ਟੌਪਿਕ ਤੇ ਆ ਰਿਹਾ ਕਿ ਮੇਰੇ ਘਰ ਹਮਲਾ ਹੁੰਦਾ, ਬੰਦੇ ਵੜਦੇ ਨੇ, ਇਹ ਪੁਲਿਸ ਕਿਹੜੀ ਡੀਕ 'ਚ ਹੈਗੀ ਸੀ?
ਹੁਣ ਅੱਜ ਜਿਹੜਾ ਕੀ ਇਹ ਮਸਲਾ ਲੱਗਦਾ
ਸ਼ਾਇਦ ਰਮਨ ਰਠੌਰ ਨੇ ਭੇਜੇ ਹੁਣ ਵੀ ਯਾਰ ਇਹਨੂੰ ਡਰਾਓ ਜਰਾ, ਇਹ ਕੰਪਲੇਂਟ ਵਾਪਸ ਲਵੇ। ਅੱਗੇ ਵੀ ਦੋ ਤਿੰਨ ਬੰਦਿਆਂ ਨੇ ਮੈਨੂੰ ਫੋਨ ਕੀਤੇ ਆ ਵੀ ਰਮਨ ਰਠੌਰ ਦੇ ਕਹਿੰਦਾ ਪਿਆ ਕਿ ਕੰਪਲੇਂਟ ਵਾਪਸ ਲੈ ਲਾ। ਕਾਰਨ ਇਹ ਵੀ ਹੋ ਸਕਦਾ ਘਰ ਬੰਦੇ ਇਕੱਲੇ ਨੇ ਸਾਡੇ, ਸਾਡੇ ਬੱਚੇ ਇਕੱਲੇ ਨੇ, ਜੇ ਕੱਲ ਨੂੰ ਕੁਝ ਹੋ ਜੇ, ਇਹਦਾ ਮਤਲਬ ਮੈਂ ਕੰਪਲੇਂਟ ਵਾਪਸ ਲੈਣਾ। ਮੈਂ ਸੀਪੀ ਸਾਹਿਬ ਨੂੰ ਕਹਿੰਦਾ ਵੀ ਮੈਂ ਕੰਪਲੇਂਟ ਵਾਪਸ ਲੈਣਾ। ਡੀਜੀਪੀ ਸਾਹਿਬ ਨੂੰ ਇਹ ਕਹੋ ਕਿ ਤੁਸੀਂ ਆਪਣੇ ਥਾਣੇ ਦੀ ਸਿਕਿਉਰਿਟੀ ਕਰ ਲਓ ਤੇ ਇਹ ਨਾ ਗੱਲ ਕਿਹਾ ਕਰੋ ਕਿ ਸਾਡੀ ਮਦਦ ਕਰੋ। ਮੈਂ ਇੱਕ ਆਮ ਨਾਗਰਿਕ ਦੇ ਤੌਰ ਤੇ ਰਮਨ ਰਠੌਰ ਦੇ ਵਿਰੁੱਧ ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ ਹੋਈ। ਆ ਹਰਭਜਨ ਸਿੰਘ ਆ, ਹਰਭਜਨ ਸਿੰਘ ਅਗਰ ਉੱਥੇ ਨਾ ਮੌਜੂਦ ਹੁੰਦੇ ਤੇ ਇਹ ਤੇ ਬੰਦੇ ਕੁਝ ਵੀ ਕਰ ਸਕਦੇ ਸੀ। ਇਹ ਉਸ ਤੋਂ ਬਾਅਦ ਇਹ ਵੀ ਗੱਲ ਸੁਣੋ ਵੀ ਮੈਂ ਆਇਆ ਤੇ ਸਰਦਾਰ ਜੀ ਇੱਥੇ ਹਰਵਿੰਦਰ ਸਿੰਘ ਜੀ ਕਹਿੰਦੇ ਜੀ ਕਿ ਦਰਖਾਸਤ ਜਿਹੜੀ ਹੈ ਜੀ ਉਹ ਮੁੰਸ਼ੀ ਸਾਹਿਬ ਨੂੰ ਦੇ ਦਿਓ। ਮੁੰਸ਼ੀ ਸਾਹਿਬ ਕਹਿੰਦੇ ਜੀ ਉਹਨਾਂ ਨੂੰ ਦੇ ਦਿਓ। ਅੱਧਾ ਪੌਣਾ ਘੰਟਾ ਤੇ ਮੈਂ ਇਸੇ ਚੱਕਰਾਂ 'ਚ ਲੱਗਾ ਰਿਹਾ। ਉਸ ਤੋਂ ਆਏ ਅਰੇ ਮੈਂ ਦੱਸ ਰਿਹਾ, ਉਸ ਤੋਂ ਬਾਅਦ ਮੈਂ ਸੀਪੀ ਸਾਹਿਬ ਦੇ ਫੋਨ ਕੀਤਾ ਵੀ ਮੈਂ, ਸਰ ਕਹਿੰਦੇ ਵੀ ਮੈਂ ਬੈਠਾ ਆ ਭੁੱਲਰ ਸਾਹਿਬ।
ਦਰਖਾਸਤ ਤੁਹਾਡੀ ਲੈ ਲਈ ਗਈ ਹੈ, ਨੰਬਰ ਵੀ ਲੱਗਾ ਉਹਦਾ।
ਮੈਂ ਚੱਲਿਆ ਤੇ ਇਹਨਾਂ ਨੇ ਡਰਦੇ ਮਾਰੇ ਮੁੜ ਕੇ ਦਰਖਾਸਤ ਲਈ, ਡਾਇਰੀ ਕੀਤੀ ਆ। ਬਕਾਇਦਾ ਇਹਨਾਂ ਤੇ ਕਾਰਵਾਈ ਕਰੋ, ਵੇਖੋ ਪਿੱਛੇ ਕੌਣ ਆ, ਇਹ ਕਿੱਦਾਂ ਦੇ ਬੰਦੇ ਨੇ। ਅੱਜ ਕੱਲ੍ਹ ਤੇ ਵੈਸੇ ਵੀ ਤੁਸੀਂ ਵੇਖਣ ਦੇ ਜੇ ਕਿ ਇੰਨਾ ਹਾਲਾਤ ਖਰਾਬ ਹੈਗੇ ਨੇ, ਬਕਾਇਦਾ ਇਨਕੁਆਇਰੀ ਹੋਣੀ ਚਾਹੀਦੀ ਇਹਦੀ। ਦਰਖਾਸਤ ਲੈ ਲਈ ਮੇਰੀ, ਡਾਇਰੀ ਕੀਤੀ ਆ, ਹਲੇ ਕੋਈ ਟਾਈਮ ਨਹੀਂ ਜੇ ਦਿੱਤਾ ਸਾਨੂੰ।
ਸਰ
ਮੰਗ ਮੈਂ ਕਰਦਾ ਜੀ ਕਾਰਵਾਈ ਕਰੋ ਤੇ ਜਾਂ ਫਿਰ ਮੈਨੂੰ ਕਲੀਅਰ ਕਹਿ ਦਿਓ ਵੀ ਜਾਂ ਫਿਰ ਡੀਜੀਪੀ ਸਾਹਿਬ ਜਿਹੜੇ ਬਿਆਨ ਦਿੰਦੇ ਆ ਨਾ ਕਿ ਪੁਲਿਸ ਦੀ ਮਦਦ ਕਰਿਆ ਕਰੋ, ਉਹ ਬਿਆਨ ਵਾਪਸ ਲੈ ਲਓ।
ਕੋਈ ਗੱਲ ਨਹੀਂ।
ਅਸੀਂ ਨਾ ਮਤਲਬ ਆਮ ਬੰਦੇ ਹੈਗੇ ਆ, ਅਸੀਂ ਲੋਕਾਂ ਨਾਲ ਜਣੇ ਖਣੇ ਨਾਲ ਪੰਗਾ ਨਹੀਂ ਲੈ ਸਕਦੇ। ਅਸੀਂ ਕੀ ਆ ਆਮ ਲੋਕਾਂ ਨਾਲ ਮੇਰਾ ਇਹ ਸੁਝਾਅ ਕਿ ਪੁਲਿਸ ਜੇ ਕੋਈ ਨਾ ਸਾਡੀ ਮਦਦ ਕਰੋ, ਕਦੀ ਕਰਿਆ ਨਾ ਕਰੋ, ਇਹ ਬੜਾ ਖੱਜਲ ਖੁਆਰ ਕਰਦੇ ਜੀ ਤੁਹਾਨੂੰ, ਸਿੱਧੀ ਗੱਲ।
ਅੱਜ ਵੀ ਜਿਹੜੀ ਕਿ ਇੱਥੇ ਦੁਕਾਨ ਦੇ ਕੋਲ ਝਗੜਾ ਹੋਇਆ, ਦਰਖਾਸਤ ਜਿਹੜੀ ਦੋ ਧਿਰਾਂ ਵੱਲੋਂ ਆਈ ਹੈ, ਕੀ ਮਾਮਲਾ ਹੈ?
ਤੇ ਭਾਜੀ ਸਾਨੂੰ ਹਰਭਜਨ ਸਿੰਘ ਤੇ ਇੱਕ ਦਮਨਪ੍ਰੀਤ ਸਿੰਘ, ਦੋ ਨੌਜਵਾਨਾਂ ਵੱਲੋਂ ਸਾਨੂੰ ਦਰਖਾਸਤ ਆਈ ਅੱਜ, ਪਰ ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ, ਕੋਈ ਝਗੜਾ ਨਹੀਂ ਹੋਇਆ। ਵੈਸੇ ਮਾੜਾ ਮੋਟਾ ਇੱਕ ਦੂਜੇ ਨਾਲ ਤਕਰਾਰ ਹੋ ਗਿਆ, ਮਾਮੂਲੀ ਜਿਹਾ ਬੋਲ ਬੁਲਾਰਾ ਹੋਇਆ ਵਾ, ਕੋਈ ਝਗੜਾ ਨਹੀਂ ਹੋਇਆ, ਨਾ ਕੋਈ ਕਿਸੇ ਨੇ ਗਾਲੀ ਗਲੋਚ ਕੀਤੀ ਕੋਈ।
ਹਰਭਜਨ ਸਿੰਘ ਨੇ ਕਿਹਾ ਵੀ ਮੇਰੇ ਪਿੱਛੇ ਬੰਦੇ ਆਏ ਤਿੰਨ, ਜਿਹੜੇ ਕਿ ਉਹਨਾਂ ਨੇ ਨਾਮ ਵੀ ਲੈਂਦੇ ਪਏ ਨੇ, ਨਾਲ ਉਹਨਾਂ ਦੇ ਕਹਿੰਦੇ ਹੋਰ ਵੀ ਬੰਦੇ ਖਲੋਤੇ ਪਏ ਜਿਹੜੇ ਕਿ ਉਹਨਾਂ ਤੇ ਹਮਲਾ ਕਰਨ ਦੀ
ਉਹ ਉੱਥੇ ਜੀ ਸਬੱਬੀ ਇਹਨਾਂ ਦੇ ਪਹਿਲਾਂ ਤੋਂ ਇੱਕ ਦੂਜੇ ਨਾਲ ਲਾਗਤਬਾਜ਼ੀ ਹੈਗੀ ਆ। ਉਹ ਇੱਕ ਕੁਦਰਤੀ ਤੌਰ ਤੇ ਉੱਥੇ ਹੀ ਉਹ ਚਾਹ ਪੀ ਰਹੇ ਸੀ ਤੇ ਉਹ ਕੁਦਰਤੀ ਤੌਰ ਤੇ ਉੱਥੇ ਇਕੱਠੇ ਹੋ ਗਏ, ਦੋਨੇ ਪਾਰਟੀਆਂ ਦੋਨੇ ਤਰ੍ਹਾਂ ਹੋ ਗਈਆਂ। ਕੋਈ ਵੱਡੀ ਗੱਲ ਨਹੀਂ ਹੈਗੀ ਜੀ, ਕੋਈ ਝਗੜਾ ਨਹੀਂ ਹੋਇਆ।
ਮਨਸ਼ਾ ਨਹੀਂ ਸੀਗੀ ਕੋਈ ਝਗੜੇ ਦੀ,
ਕੋਈ ਮਨਸ਼ਾ ਨਹੀਂ ਝਗੜੇ ਦੀ, ਮੌਕੇ ਤੇ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਜੀ।
ਪਰ ਦਰਖਾਸਤਾਂ ਜਿਹੜੀਆਂ ਆਈਆਂ ਦੋਨੋਂ ਤਰਫ।
ਦਰਖਾਸਤਾਂ ਹੁਣ ਜੋ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹਦੇ ਮੁਤਾਬਕ ਦਰਖਾਸਤਾਂ ਦੇ ਮੁਤਾਬਕ ਕਾਰਵਾਈ ਕਰ ਦਾਂਗੇ।